ਹਾਂ ਜਿਉਂਦਾ। ਹਾਏ ਓਏ, ਓ ਸ਼ੁਕਰ ਆ ਓਏ, ਓ ਸ਼ੁਕਰ। ਟਾਈਮ ਆ ਜਾ, ਵਗ ਜਾਓ।
ਅੱਛਾ, ਇਹ ਗੱਲ ਹੈ, ਫੜ ਲਾ ਓਏ।
ਓਏ ਲਾ ਤਾਂ ਦਿਓ ਪਹਿਲਾਂ ਛੇਤੀ।
ਹੈ ਉਹ ਤੂੰ ਹੋਰ ਕਾਹਨੂੰ, ਤੂੰ ਗਿੱਟੇ ਵਾਢੇ ਦੇ ਨਾਲੇ ਵਾਢੇ ਦੀ ਧੌਣ।
ਓ ਬਾਪੂ, ਓ ਬਾਪੂ ਮੇਰੀ ਗੱਲ ਸੁਣ। ਆ ਬਾਲਾ ਪੜ। ਹਾਏ ਓਏ,
ਜਿਹੜੀ ਨੇ ਵਿਆਹ ਕਰਾ ਲਿਆ, ਗੱਲ ਉੱਡ ਜੂ ਪਿੰਡ 'ਚ।
ਤੇ ਇਹ ਵੀ ਕਹੂਗਾ ਵੀ ਸਰਪੰਚਣੀ ਨੇ ਦੂਜਾ ਲਿਆਤਾ, ਉਹ ਸਰਪੰਚਣੀ ਨੇ।
ਉਹ ਸਰਪੰਚਾ ਮੰਨਣ ਵਾਲੀ ਗੱਲ ਨਹੀਂ ਹੈਗੀ, ਊਂ ਨਾ ਉੱਡ ਗਈ ਹੋਵੇ ਗੱਲ ਜਿਵੇਂ ਆਪਾਂ ਕਹੀ ਜਾਂਦੇ ਆ।
ਉਹੀ ਬੋਲ ਕੰਟੀਨਿਊਟੀ ਚ, ਬਾਅਦ ਚ ਬੋਲਦੀ।
ਤਾਂ ਬਣਵਾਇਆ ਯਾਰ ਡਰਾਈਵਰੀ ਲਾਇਸੈਂਸ।
ਭਈਆ ਡਰਾਈਵਰੀ। ਹਾਏ ਓਏ, ਮੱਖੀ ਬਹਿ ਗਈ ਇਧਰੋਂ ਨਾਲ।
ਹਾਂ ਸਰਪੰਚਾ, ਕਿਵੇਂ ਲਿਆ ਇਹਨਾਂ ਦੇ ਤੂੰ?
ਓਏ ਦੱਸੂ, ਕੋਈ ਕੰਮ ਵੀ ਹੁੰਦਾ, ਸਾਰੀਆਂ ਚੀਜ਼ਾਂ ਪਹਿਲਾਂ ਹੀ ਦੱਸ ਦਿਆ ਕਰ ਤੈਨੂੰ।
ਮੈਂ ਤੇਰੇ ਨਾਲ ਵਗ ਜਾਣਾ, ਉਹਨੂੰ ਚੁੱਪ ਕਰਾ ਦੀ।
ਕਿਹਨੂੰ?
ਉਹਨੂੰ।
ਓਏ ਓਏ ਆਪ ਹੀ ਚੁੱਪ ਹੋ ਜਾਊਗਾ।
ਓਏ ਉਹਦਾ ਐ ਨਹੀਂ ਪਤਾ ਕੀ ਬੋਲ ਪਏ ਯਾਰ।
ਓਏ ਕੋਈ ਯਾਰ ਪਹਿਲਾਂ ਹੀ ਦੰਦ ਕੱਢੀ।
ਮੈਂ ਕੱਢਦਾ, ਮੈਂ ਕੱਢ ਰਿਹਾ
ਰੋੜੇ ਰੋੜੇ ਤੋਂ ਹਾਸੇ।
ਆ, ਰੋੜੇ ਤੋਂ ਹਾਸੀ ਆਊਗੀ।
ਐਕਸ਼ਨ।
ਤੂੰ ਹੁਣ ਟਿਕਦਾ ਕਿ ਨਹੀਂ?
ਉਹ ਬਣਾ ਦੇ ਥੋੜੀ ਦੀ।
ਬਣਾ ਦੇ ਬਣਾ ਦੇ ਲੈ ਕੇ ਆਇਆ।
ਉਹ ਮੈਂ ਤੈਨੂੰ ਐ ਕਹਿੰਦਾ ਸੀ ਵੀ ਬਣਾ ਦੇ ਥੋੜੀ ਦੀ ਤਾਂ।
ਤੈਨੂੰ ਮ- ਤੂੰ ਟਿਕਦਾ ਕਿਉਂ ਨਹੀਂ?
ਓਏ ਓਏ ਤੁੱਤੇ ਓਏ ਜਾਂਦੀਆਂ ਮਾਥੇ ਪਾਤਾ ਸੀ।
ਬਸ ਬਸ, ਜਦੋਂ ਇੱਥੇ ਜਾ ਕੇ ਇਹਦੇ ਕੋਲੇ
ਫਿਰ ਮੈਂ ਵਿੱਚ ਆਉਂਗਾ ਨਾ ਜੀ।
ਐਕਸ਼ਨ।
ਦੱਸਤਾ ਤੈਨੂੰ ਮੈਂ।
ਤੂੰ ਟਾਈਮ। ਓ ਯਾਰ ਕੋਈ ਗੱਲ, ਉਹ ਤੇਰੀ ਦੁਬਾਰੇ ਮਰਵਾਈਏ।
ਐਕਸ਼ਨ।
ਮੈਂ ਉਹਨੂੰ ਬੁਲਾਉਂਦਾ ਨਹੀਂ, ਮੈਂ ਤੈਨੂੰ ਦੱਸਤਾ।
ਓ ਨਾ ਬੁਲਾਈ, ਉਹ ਤੇਰੀ ਉਹ
ਆ ਚੱਕ ਲਾ।
ਚਾਏ। ਹਾਏ ਓਏ,
ਆ ਟੰਗ ਤੇ ਜਿਉਂ ਆਉਂਦੇ ਦੇ।
ਇਹ ਉੱਤੇ ਪੈ ਗਿਆ, ਉਹ ਉੱਤੇ ਪੈ ਗਿਆ।
ਹੱਸਦਾ ਕਿਉਂ ਐ?
ਖੜ ਜਾ, ਇੱਥੇ ਹੀ ਰੱਖੀ, ਆਹੀ ਕੰਟੀਨਿਊਟੀ ਰੱਖ ਲੈ।
ਵਧੀਆ ਬਣ ਗਿਆ ਸੀਨ।
ਮੈਂ ਉੱਤੇ ਪਾਤੀ ਗਾਲਸ।
ਇੱਥੋਂ ਹੀ ਨਿਕਲੇ ਨਿਕਲੇ ਤੇ ਚੱਕਾਂਗੇ।
ਮੰਨ ਲਓ ਜੀ ਸਲਟ ਨਾਲ ਘਸਾਉਣੇ।
ਸ਼ੁਕਰ ਕਰ ਪਤੀਲਾ ਮਾਰਿਆ, ਉਹ ਕੁਛ ਹੋਰ ਨਾ ਮਾਰਿਆ। ਉਹ ਤੂੰ ਤੂੰ ਕਹੀਂ ਚੰਗਾ, ਕਹਿ ਸ਼ੁਕਰ ਕਰ ਤਾਂ ਪਤੀਲਾ ਸੀ ਨਾ ਉਹਕਰਾ ਰੋੜਾ ਨਾ ਮਾਰਿਆ। ਚੰਗਾ।
ਉਹ ਥੁੱਕ ਲੈ ਸਰਪੰਚਾ, ਥੁੱਕ ਲੈ। ਇਹ ਤਾਂ ਪਤੀਲੇ ਦੀ ਨਾ, ਇਹ ਨਹੀਂ ਪਤਾ ਵੀ ਰੋਲਾ ਮਾਰਦੀ ਤੇ ਰੋਲਾ ਮਾਰਦੀ
ਹੌਲੀ ਬੋਲੀ, ਹੌਲੀ
ਐ ਨਹੀਂ ਤਾਂ ਮੈਨੂੰ ਚਲਾ ਕੇ ਮਾਰਦੀ।
ਰੋਲਾ ਮਾਰ।
ਹੌਲੀ ਬੋਲੀ, ਹੌਲੀ।
ਹੌਲੀ ਬੋਲੀ ਥੋੜਾ ਜਿਹਾ, ਆਪਦੇ ਹਿੰਮਤ ਰਹੇ। ਪੰਜ।
ਓਏ ਓਏ, ਗਰਾਊਂਡ 'ਚ ਖੇਡਿਆ ਕਰੋ, ਘਰੀ ਖੇਡੀ ਜਾਂਦੇ, ਨਾਲੇ ਖਿੱਦੋ ਨਾ ਖੇਡ ਲਓ, ਪਤੀਲਾ ਜ਼ਰੂਰੀ ਆ?
ਉਹ ਸਰਪੰਚਾ, ਉਹ ਥੋਕਲ ਤਾਂ ਥੋਕਲ ਕਰ ਤਾਂ ਪਤੀਲਾ ਦੀ। ਇਹ ਨਹੀਂ ਪਤਾ ਤੇਰੇ ਲੋਲਾ ਮਾਰਦੀ।
ਹੋਰ ਆਂਟੀ ਖੜੀ ਹੈ।
ਅੱਛਾ, ਰੋੜਾ ਮਾਰਦੀ।
ਇਹ ਠੀਕ ਆ, ਠੀਕ ਆ,
ਚੱਲ ਚੱਲ, ਇਹ ਕਲੋਜ਼ ਲਾ ਲਈ, ਕਲੋਜ਼।
ਸਰਪੰਚਾ, ਉਹ ਥੋਤਲ ਕਲ।
ਉਹ
ਮੈਂ ਉਹ ਆਂਟੀ ਦਾ ਕੀ ਹੋ।
ਕੁਛ ਨਹੀਂ ਹੁੰਦਾ, ਚੱਲ।
ਕੋਈ ਨਹੀਂ।
ਉਹ ਸਰਪੰਚਾ, ਉਹ ਥੋਤਲ ਕਲ, ਉਹ ਥੋਤਲ ਕਲ।
ਬਸ।
ਥੋੜਾ ਗੈਪ ਦੇ ਦੇ ਕਰੋ। ਐਕਸ਼ਨ।
ਉਹ ਸਲਵੰਤਾ, ਉਹ ਥੋਤਲ ਕਾਲਾ, ਉਹ ਥੋਤਲ ਕਾਲਾ ਵੀ ਇਹ ਤਾਂ ਪਤੀਲਾ ਤੀ, ਇਹ ਨਹੀਂ ਪਤਾ ਤੇਰੇ ਲੋਲਾ ਮਾਰ ਦੀਏ।
ਓ ਯਾਰ, ਤੂੰ ਨਾ ਮੇਰੀ ਗੱਲ ਸੁਣ ਲੈ, ਤੂੰ ਵਿੱਚ ਨਾ ਬੋਲਿਆ ਕਰ।
ਉਹ ਸਰਪੰਚ, ਮੈਂ ਤੈਨੂੰ ਕਿਹਾ ਸੀ ਨਾ, ਉਹ ਬਾਈ ਤੂੰ ਆਪਦਾ ਮੂੰਹ ਬੰਦ ਰੱਖੀ, ਤੇਰਾ ਇਹ ਨਹੀਂ ਪਤਾ
ਉਹ ਭਾਈ, ਇਹਨੂੰ ਚੁੱਪ ਰੱਖਿਆ ਕਰੋ।
ਇਹਦਾ ਮੂੰਹ ਨਹੀਂ।
ਕੀ-
ਚਲੋ ਕੋਈ ਨਾ, ਆ ਕੇ ਜਾਇਓ ਜੀ, ਆਪਾਂ ਗੱਲ ਵੀ ਕਰ ਲਾਂਗੇ ਸਾਰੀ।
ਮੈਂ ਫੇਰ ਕੁੜੀ ਤੁਹਾਨੂੰ ਦਿਖਾ ਦੂੰਗੀ ਜੀ। ਅਹ ਚਲੋ ਮੈਂ ਘਰ ਨੂੰ ਅੱਜ ਗੇੜਾ ਮਾਰੂੰਗੀ।
ਠੀਕ ਹੈ ਜੀ, ਚੱਲ ਮੈਂ ਭਰਾ ਚੱਲੀਏ।
ਠੀਕ ਆ ਬਾਈ। ਉਹ ਤੂੰ ਘੱਟ ਬੋਲਿਆ ਕਰ।
ਉਹ ਤੀਤਾ ਓਏ ਤਲਪੰਤਾ ਮਲਬਾਤਾ ਓਏ।
ਉਹ ਛੋਕਰਾ ਲਾਤੀ ਵੱਜਿਆ, ਪਤੀਲਾ ਨਹੀਂ ਵੱਜਿਆ।
ਉਹ ਤੇਰੀ ਇਹ ਜ਼ਬਾਨ ਹੀ ਕਮਾਉਂਦੀ ਆ ਤੇਰੇ ਜੂਤ।
ਆ ਜਾ ਓਏ।
ਨਾ ਤੂੰ ਹਟਦਾ ਨਹੀਂ, ਤੂੰ ਹਟਦਾ ਨਹੀਂ, ਗੱਲ ਨਹੀਂ ਕਰਨ ਦਿੰਦਾ ਮੈਨੂੰ।
ਆਏ ਓਏ, ਉਹ ਮੇਰੀ ਦਲ ਦਾ ਥੁਣ ਲਾ ਤੂੰ ਤੂੰ ਮੇਰੀ ਤੂੰ ਮੇਰੀ ਦਲ ਮੇਰੀ ਦਲ ਦਾ ਥੰਮ ਲਾ।
ਤੂੰ ਆ ਅੰਦਰ ਨੂੰ, ਅੰਦਰ ਆ, ਅੰਦਰ ਆ।
ਉਹ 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 ਮੇਰੀ ਦਲ ਥੰਮ, ਉਹ ਦਲ ਦਾ ਥੰਮ ਲਾ।
ਤੂੰ ਬਾਹਰ ਨਹੀਂ ਜਾਣਾ।
ਉਹ।
ਦੁਬਾਰੇ ਕਰਦੇ।
What is this?
What is this? ਉਹ ਦੇਖੂਗਾ ਬੱਠਲ ਤੂੰ ਬੋਚ ਕੇ ਨੰਗੀ ਫਾਰਵਰਡ ਵੀ ਵਧੀਆ ਸੋਚਦਾ।
ਅਸਲੀ ਤੇ ਲੱਗ ਕੇ। ਤੂੰ ਕਿੱਧਰ ਚੱਲੀ ਹੁਣ? ਕੀ ਹੋ ਗਿਆ?
ਇਹ ਤਾਂ ਗੋਹੇ ਲੈਣ ਨਾ ਬਣੇ ਏਡੀ ਤੂੰ ਮੀਟਿੰਗ ਤੇ ਬਹਿਣਾ ਹੁੰਦਾਗਾ। ਆਈ ਗੋਹੇ ਲੈ ਕੇ ਆਉਣੇ।
ਹੋ ਰਹੀ ਜਾਂਦੀ।
ਤੂੰ ਐਂ ਪੁੱਛ, ਤੂੰ ਪੁੱਛ ਯਾਰ ਨਹੀਂ ਸਾੜੀ ਬੰਨਣ ਨੂੰ।
ਲੈ ਫਿਰ ਉਹ ਸਾੜੀ ਤਾਂ ਸਾੜੀ ਆ ਬਈਏ ਜੋ। ਅੱਛਾ, ਬਈਏ ਪਾਉਂਦੇ।
ਨਾ ਗਲਤ ਆ ਗਿਆ ਯਾਰ ਕੋਈ ਹੋਰ।
ਐਕਸ਼ਨ।
ਖੜ ਜਾ।
ਨਾ ਸਾ
ਐਕਸ਼ਨ। ਕੀ ਹੋ ਗਿਆ? ਐਕਸ਼ਨ।
ਨਾ ਸਾੜੀ ਪਾਉਣ ਨੂੰ ਮੈਂ ਕਿ ਬੰਬੇ ਵਾਲੀ ਐਕਟਰ ਨਹੀਂ ਆ।
ਨਹੀਂ ਨਹੀਂ, ਸਾੜੀ ਪਾਉਣ ਨੂੰ ਕਿਉਂ ਮੈਨੂੰ ਘਰੋਂ ਕਢਵਾਉਣਾ ਸਾੜੀ?
ਅੱਛਾ ਠੀਕ।
ਓਏ ਹੋ, ਉੱਥੇ ਕਰੀਏ ਸੀਨ ਬਾਹਲਾ ਸੋਹਣਾ ਕਹਿੰਦਾ ਜੀ ਮੈਂ ਐਮਐਲਏ ਹੁੰਨਾ ਮੈਂ।
ਅੱਛਾ, ਐਮਐਲਏ।
ਹਾਂ, ਚੱਲ ਉੱਠ ਪੁੱਤ, ਚੱਲ ਬਈ।
ਬੈਠਾ ਮੈਂ ਕਿਨਾ।
ਬਾਈ ਜੀ ਨਾ ਇਹ ਮੰਜੇ ਤੇ ਬੈਠੀ ਹੋ। ਤੇਰਿਆਂ ਦੁੱਖਾਂ 'ਚ ਜਾਵਾਂ ਪਹਿਲੀ ਬਣਦਾ, ਸਾਨਣੀ 'ਚ ਦੇਖ ਲਾ ਸਰੀਰ ਸਣਦਾ।
ਆ ਗੱਡੀ ਵੀ ਖੜਾ ਰੱਖੀ ਆ ਓਏ। ਹੈ ਓਏ, ਮੈਂ ਨਾ ਕਹਿੰਦਾ ਉਹ ਗੱਡੀ ਵੀ ਤਿਆਰ ਕਰ ਰੱਖੀ ਹੋਵੇ।
ਇਹ, ਹਾਂ, ਕਿ ਗੱਡੀ ਸਾਈਕਲ ਤੇ ਆਉਣਾ ਓਏ?
ਤੂੰ ਕਹ ਓਏ, ਇਹ ਤੇ ਨਹੀਂ ਜਾਂਦਾ ਹੁੰਦਾ ਮੈਂ।
ਹਾਂ
ਆ ਉਹ ਤੇ ਕਹਿਣਾ ਮੈਂ ਤਾਂ ਬਾਹਰ ਖੜੀ ਆ।
ਸਰਪੰਚ ਆ, ਮੈਂ ਕਹਿੰਦਾ ਮੈਂਬਰਾ ਮਾੜਾ ਮੂਹਰੇ ਖੜੀ, ਮੈਂ ਪ੍ਰੈਕਟਿਸ ਜੀ ਕਰਕੇ ਦੇਖ ਲਾਂ। ਉਹ ਨਾ ਉਹ ਭਰਾਵਾ, ਚੱਲ ਜਾ ਜੇ ਨਹੀਂ ਜਦੋਂ ਗਾਣਾ ਗਾਤਾ।
ਐਕਸ਼ਨ।
ਹੋ ਤੇਰਿਆਂ ਦੁੱਖਾਂ 'ਚ, ਹੋ ਤੇਰਿਆਂ ਦੁੱਖਾਂ 'ਚ ਜਾਵਾਂ ਪਹਿਲੀ ਬਣਦਾ, ਛਾਨਣੀ ਚੋਂ ਵੇਖ ਲਾ ਸਰਪੰਚ ਦਾ ਸਰੀਰ ਸਣਦਾ।
ਐਕਸ਼ਨ।
ਹੂੰ ਓ ਪਾ ਓ ਮੈਂਬਰਾ, ਚੱਲ ਚੱਲ ਦੁਬਾਰੇ।
ਉਹ ਦੇਖੀ, ਉਹ ਚਲਾ ਦੇ ਓਏ।
ਮੈਂ ਕਹਿੰਦਾ
ਪਹਿਲੀ ਖੜ ਗਿਆ, ਕੈਮਰੇ ਤਾਂ ਆਈ ਨਹੀਂ।
ਇੱਧਰ ਆਇਆ ਨਾ, ਕੋਈ ਨਾ।
ਐਕਸ਼ਨ।
ਚਲੋ ਓਏ।
ਵੇ ਕੀ ਗੱਲ ਤੈਨੂੰ ਨਾ ਹਮ, ਦੁਬਾਰਾ ਕਰ।
ਸਕੀਮ ਇਹ ਹੈ
ਐਕਸ਼ਨ।
ਹੂੰ
ਬਾਪੂ, ਇੱਕ ਬੰਦਾ ਹੈਗਾ।
ਹੂੰ।
ਐਕਸ਼ਨ।
ਕਿਉਂ ਸੰਦਰੇ?
ਮੈਂ ਕਹਿੰਦੀ ਸੀ ਸਰਪੰਚਾ।
ਹਾਂ, ਚੱਲ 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 ਵੀ।
ਨਿੱਕਰ ਨਹੀਂ ਬਾਈ। ਹੂੰ, ਖੜਾ ਹੋ, ਖੜਾ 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 ਹੋ, ਖੜਾ ਖੜਾ ਹੋ, ਖੜਾ। ਨਿੱਕਰ ਕਿਉਂ ਨਹੀਂ ਪਾਈ? ਨਿੱਕਰ ਪਾ ਕੇ ਆ। ਆ ਜਾ, ਆ ਜਾ, ਆ ਛੱਡ ਗਿਆ ਮਾਂ ਡਰਦਾ। ਦੇ ਦੋ ਮਿੰਟ ਬੰਦ ਕਰਿਓ, ਦੋ ਮਿੰਟ। ਚੰਗਾ, ਚੱਲ ਚੱਲ ਲਾ।
ਕੀ ਕਰੀ ਜਾਂਦਾ ਜੀ?
ਤੇ ਬਾਈ ਨੇ ਦੱਸਣ ਖੜਿਆ
ਬਸ ਆਓ ਚਾਬੀ ਹਾਂ ਹਾਂ ਆ ਨਾ ਥੱਲੋਂ ਨਾ ਫੜ, ਬਸ ਇਧਰੋਂ ਨਾ ਫੜ, ਨਾਲ ਨਾਲ ਹੱਥ ਇਹ ਤਾਂ
ਓ ਬਾਈ ਚੱਲ।
ਚੱਲ ਨਾ ਉਹ ਕਾਹਨੂੰ, ਉਹ ਯਾਰ ਕਾਹਨੂੰ ਟਾਈਮ ਖਰਾ।
ਹੋਰ ਟਾਈਮ ਵੇਸਟ ਕਰੀ ਜਾਂਦੇ ਹੋ।
ਫੇਰ ਚਲਾਉਣਾ, ਇੱਕ ਮਿੰਟ ਬੰਦ ਕਰੀ, ਇੱਕ ਮਿੰਟ ਕੱਢ ਦੇ।
ਰਾਜੂ।
ਚੱਲ। ਹਾਂ ਦੀਪੀ, ਕਿਵੇਂ ਆ?
ਫਿਰ ਤਾਂ ਅਸੀਂ ਨਿਕਲ
ਹੂੰ ਹਾਂ।
ਬੀਬੀ ਹੁਣ ਦੱਸੀ ਜਾਂਦੀ ਸੀ।
ਕੀ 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 ਦੱਸੀ ਜਾਂਦੀ ਸੀ?
ਇਧਰ ਆ, ਦੁਬਾਰਾ ਤੋਂ ਕੱਢ।
ਭਾਰੀ ਪਤਾ ਕਿੰਨੀ ਚੱਕਣੀ ਬਾਹਲੀ ਔਖੀ ਆ।
ਚਲਾ ਦੇ ਨਾ ਫਿਰ।
ਕਿਮਾ ਕਿਉਂ ਅੱਸੀ ਰੁਪਈਆਂ ਦਾ।
ਚੁੱਪ ਪੁੱਤ।
ਐਂ ਕਰੂੰਗਾ ਜਦੋਂ ਜਦੋਂ ਤੁਸੀਂ ਮੈਨੂੰ ਉਠਾਇਆ ਨਾ, ਮੈਂ ਐਂ ਕਰੂ ਬੇ ਸਰਪੰਚਾ ਮੂਰੇ ਨੂੰ ਕਰਦੀ ਤੂੰ।
ਕਰ ਦਿੰਦਾ।
ਬਟੂਆ ਤਾਂ ਤੈਨੂੰ ਫੜਾਤਾ, ਉਹ ਮੇਰਾ ਤਾਂ ਆਪਦਾ।
ਉਹ ਸਰਪੰਚਾ।
ਨਾ ਯਾਰ, ਕਾਹਨੂੰ ਭੋਰਨਾ ਬਾਈ ਬਣ ਕੇ ਆ ਗਿੱਠ ਇੱਧਰ ਵਾਗੀ, ਗਿੱਠ ਉੱਧਰ ਹੈ।
ਜਦੋਂ ਤੁਹਾਡੇ ਕੋਲੇ ਆਇਆ ਸੀ ਜੀ, ਇਹਨੇ ਮੈਨੂੰ ਵੀ ਦੱਸਣਾ ਸੀ।
ਉਹ ਚੱਲ ਮੇਰੀ ਗੱਲ, ਉਹ ਯਾਰ, ਓਏ ਕੋਈ ਨਾ ਯਾਰ, ਸਰਪੰਚ ਦੀ ਗੱਲ,
ਜਦੋਂ ਤੁਹਾਡੇ ਕੋਲੇ ਤਲਾਹ ਕਰੀ ਤੀ, ਮੈਨੂੰ ਵੀ ਦੱਸ ਦਿੰਦਾ ਇਹ।
ਓਏ ਵੱਡੇ ਭਾਈ, ਮੇਰੀ ਗੱਲ ਸੁਣੋ ਯਾਰ।
ਓ ਬਾਈ ਸਰਪੰਚ ਦੀ ਗਲਤੀ, ਬਸ ਮਾਫ ਕਰੋ ਸਰਪੰਚ ਨੂੰ।
ਓਏ
ਉਹ ਇਹਦੀ ਕਿਹੜੀ ਗਲਤੀ ਆ ਯਾਰ?
ਉਹ ਖੜ, ਉਹ ਖੜ ਜਾ ਬਾਈ,
ਓਏ ਯਾਰ ਕਮਾਲ ਹੈ ਯਾਰ। ਓ ਬਾਈ, ਮੇਰੀ ਗੱਲ ਸੁਣ ਲੈ ਭਰਾ।
ਖੜਤਾ। ਓ ਇੰਨਾ ਸੀਰੀਅਸ ਨਹੀਂ ਜਾਣਾ।
ਹੋਰ ਇੰਨਾ ਸੀਰੀਅਸ ਨਹੀਂ ਜਾਣਾ। ਓ ਸਰਪੰਚਾ ਜੱਗੀ ਓਏ, ਓ ਸੁਣ ਲੈ,
ਓਏ ਆਉਣਾ ਯਾਰ, ਓਏ ਆਉਣਾ, ਤੂੰ ਤਾਂ ਬਾਹਲੀ ਗਾਲੀ ਮਚਾਉਣ ਲੱਗ ਜਾਣਾ।
ਆ ਜਾ ਨਾ ਯਾਰ। ਚੱਲ ਚੱਲੀ ਚੱਲ ਚੱਲੀਏ ਯਾਰ।
ਚੱਲ
ਓਏ ਆਹਾ ਕਿੱਥੋਂ ਚੱਕ ਲਈ ਭਨੋ ਨਾਲ ਯਾਰ?
ਓਏ ਤਾਂ ਨਾਲ ਹੀ ਰਹੂ ਹੁਣ।
ਓ ਨਹੀਂ, ਇਹਨੂੰ ਧਰ ਕਿਆ ਚੱਲ ਚੁੱਲ ਜਾਂਦੀ ਹੁੰਦੀ ਆ ਇਹ।
ਓਏ ਹਾਏ ਓਏ, ਓਏ ਚੱਲਦੀ ਨਹੀਂ, ਜੇ ਕਿਸੇ ਨੇ ਮੇਰੇ ਤੇ ਕੋਈ ਚਲਾਤਾ ਫੇਰ।
ਓ ਸਰਪੰਚਾ, ਇਦੋਂ ਤਾਂ ਤੂੰ ਕੋਈ ਗੰਨ ਮੈਂ ਨਹੀਂ ਰੱਖ ਲੈਂਦਾ ਓਏ।
ਉਹ ਗਨਮੈਨ ਤੇ ਐਵੇਂ ਪੈਸੇ ਲਾਉਣੇ ਸੀ ਯਾਰ, ਨਾਲੇ ਐਵੇਂ ਵਿਚਾਰੇ ਨੂੰ ਘੜੀਸੀ ਫਿਰਦੇ ਨੂੰ, ਮੈਂ ਇਕੱਲਾ ਕਦੋਂ ਮਰਜੀ ਵਗ ਜਾ।
ਨਾ ਕਿ ਫ੍ਰੀ ਆਈ ਆ ਫਿਰ।
ਓਏ ਭਰਾਵਾ, ਇਹ ਤਾਂ ਆਪਦੀ ਸੇਫਟੀ ਵਾਸਤੇ।
ਸਰਪੰਚਾ,
ਹਾਂ ਐਂ ਕਰ ਭਾਈ, ਅੰਦਰ ਧਰ ਜਾ, ਮੈਂ ਆ ਕੇ ਕਰਦਾ ਸਾਈਨ।
ਆ ਸਾਈਨ ਕਰੀ ਕੇਰਾ ਮੇਰੇ। ਆਏ ਕਿਵੇਂ ਅੰਦਰ ਧਰ ਜਾ? ਛੋੜੇ ਤਾਂ ਫਾਰਮ ਗਮਾਚ ਜਾਂਦੇ ਨੇਗੇ।
ਉਹ ਭਾਈ ਮੇਰੀ ਗੱਲ ਸੁਣ, ਪਤਾ ਕੀ ਹੈ, ਉਧਰੋਂ ਲੜ ਕੇ ਮਰ ਜਾਣਗੇ, ਅਸੀਂ ਸਮਝੌਤਾ ਕਰਾ
ਹੂੰ
ਭਾਈ ਅਸੀਂ ਕੰਮ ਜਾ ਕੇ ਆਉਣਾ ਥੋੜਾ ਜਿਹਾ।
ਕੇ ਨਾ।
ਮੈਨੂੰ ਕੰਮ ਕੁੰਮ ਦਾ ਨਹੀਂ ਪਤਾ, ਮੇਰੇ ਸਾਈਨ ਕਰਕੇ ਜਾਂ ਸ਼ਗਨ ਸਕੀਮ ਆ ਇਹ।
ਅਹ ਕਾਹਦੀ ਹੈ ਸਗਨ ਸਕੀਮ?
ਮੇਰੀ ਪੋਤੀ ਦਾ ਵਿਆਹ ਹੋਇਆਗਾ।
ਉਹ ਫਿਰ ਮਾਰ ਦੇ ਘੁੱਗੀ,
ਉਹ ਲੈ ਬਾਹਲੀ ਗਾਲੀ ਆ, ਖੋਲ ਇਹਨੂੰ, ਖੋਲ ਲੈ, ਖੋਲ ਕਰਾਂ ਸਾਈਨ।
ਤੇਰਾ ਕੀ ਜਾਂਦਾ ਯਾਰ। ਹੋਰ
ਆ ਇਹਦੇ ਨਾਲ ਨਹੀਂ, ਮੈਂ ਤਾਂ ਪਰਾਂ ਰੱਖਿਆ ਤੇ ਡਰ ਲੱਗਦਾ।
ਲੈ ਮਾਰ ਦੇ ਘੁੱਗੀ ਯਾਰ।
ਲੈ ਕਰਾ ਸਾਈਨ, ਲੈ ਕਰਾ, ਲੈ ਕਰਾ ਸਾਈਨ।
ਲੈ ਇਹਨੂੰ ਪਰਾਂ ਰੱਖ, ਡਰ ਲੱਗਦਾ ਮੈਨੂੰ ਤਾਂ।
ਹੋਰ
ਉਹ ਸਾਨੂੰ ਕਹੀ ਨਾ, ਲੈ ਉਹਨਾਂ ਫੜਾ ਭਾਈ, ਲੈ ਮੈਨੂੰ।
ਆ ਨਾ ਮੈਂ ਤਾਂ ਪਿੰਨ ਦਾ।
ਓਏ ਸਰਪੰਚਾ, ਮੈਨੂੰ ਨਹੀਂ ਲੱਗਦਾ ਹੁਣ ਸਰਪੰਚੀ ਰਹੂ ਤੇਰੇ ਕੋਲੇ ਓਏ।
ਕਿਉਂ
ਆ ਪਿੰਨ ਵੱਡਾ ਲੈਂਦਾ।
ਉਹ ਯਾਰ ਤੈਨੂੰ ਹੁਣ ਮਜ਼ਾਕ ਚਾਹੀਦਾ। ਲਿਆ ਭਾਈ, ਲੈ ਕਰਾਂ।
ਨਾ ਨੈਟ ਕਰ ਜਾ, ਉਹਦੀ ਬ੍ਰੈਸਨੈਟ ਤੋਂ ਹਾਸੀ ਨਿਕਲ ਗਈ। ਚੱਲ।
ਤੁਰ ਕੇ ਪਹਿਲਾਂ।
ਤੁਰ ਪੋ, ਤੁਰ ਪੋ, ਤੁਰ ਪੋ, ਐਕਸ਼ਨ।
ਚੱਲ।
ਦੇਖ ਦੀਪੀ, ਸੂਟ ਆ ਨਾ ਜਿਵੇਂ ਆਪਣੀ ਫਿਟਿੰਗ ਬਣਾ ਰੱਖੀ ਆ, ਐਦਾਂ ਬਣਾਈ ਮੇਰੇ ਨਵੇਂ ਸੂਟ ਦੀ।
ਫਿਰ ਢਿੱਡ ਵੀ ਘਟਾ ਲੈ ਅੜੀਏ, ਫਿਟਿੰਗ ਤਾਂ ਇੰਨੀ ਸੋਹਣੀ ਆਇਆ ਕਰੂਗੀ।
ਨਹੀਂ, ਰਾਤ ਦੀ ਰੋਟੀ ਤਾਂ ਛੱਡ ਰੱਖੀ ਆ, ਘੱਟ ਹੀ ਰਿਹਾ।
ਚੱਲ ਨਾ, ਤੂੰ ਇੰਨੀ ਛੇਤੀ ਕਿੱਥੇ ਦੇ?
ਕਹਿੰਦਾ ਇੱਕ ਤੇ ਦੀਵਾ ਬਾਲਣਾ।
ਬੰਨੇ ਬੰਚ ਬਰਾਬਰ ਕੇ ਉਹ ਤਾਂ ਕਹਿੰਦਾ ਇੱਕ ਅਹ, ਉਹ ਤਾਂ ਕਹਿੰਦਾ ਬੰਚ ਬਰਾਬਰ।
ਬੰਜ ਬਰਾਬਰ। ਉਹ ਤਾਂ ਕਹਿੰਦਾ ਬੰਜ ਬਰਾਬਰ ਕੱਢਣਾ।
ਹੂੰ
ਹਾਂ
ਹਾਂ ਚਲ ਤੁਸੀਂ ਕਰ
ਲੋਕਾਂ ਦੀਆਂ ਹੱਥ 'ਚ ਇਹ ਚੀਜ਼ ਆਜੂ ਆਪਦੀਆਂ ਕੱਛ 'ਚ।
ਹਾਂ, ਆਈ ਹੈ ਨਾ ਜੀ? ਤੇ ਇਹ ਠੀਕ ਹੈ ਲੋਕਾਂ ਦੇ ਹੱਥ 'ਚ, ਠੀਕ ਹੈ। ਇਹ ਕਹਿ ਕੇ ਫਿਰ ਇਹ ਬਾਅਦ ਤੂੰ ਇਹਨੂੰ ਅਹ, ਫਿਰ ਇਹ ਬਾਅਦ ਹਾਂ ਉਹ ਕਹਿੰਦਾ ਕਹਿੰਦਾ ਕੁਛ ਮਰਜ਼ੀ ਹੋ ਜੇ।
ਮੂੰਹ ਤਾਂ ਮੇਰਾ ਉੱਡਿਆ ਪਿਆਗਾ।
ਹਾਂ, ਉਹ ਕਹਿੰਦਾ ਵੀ ਕੁਛ ਮਰਜ਼ੀ ਹੋ ਜੇ।
ਵਿਆਹ ਇਹੀ ਹਫਤੇ 'ਚ ਕਰਨਾ।
ਹਾਂ
ਨਹੀਂ, ਮੈਂ ਕਹਿਣਾ ਇਹ ਤਾਂ ਇਹ ਤਾਂ ਮੈਂ ਕਹਿਣਾ ਨਹੀਂ, ਉਹ ਤਾਂ ਕਹਿੰਦਾ ਜੋ ਮਰਜ਼ੀ ਹੋ ਜਾਵੇ, ਮੈਂ ਹਫਤੇ 'ਚ ਵਿਆਹ ਕਰਨਾ ਕਿ ਮੈਂ ਤਾਂ ਬੰਜ ਬਰਾਬਰ ਕੱਢਣਾ।
ਹਾਂ, ਇਹ ਤੁਸੀਂ ਕਹਿਣਾ ਪੰਜ ਬਰਾਬਰ
ਹਿੱਕ ਤੇ ਦੀਵਾ ਬਾਲਦਾ।
ਇੱਕ ਤੇ ਦੀਵਾ ਬਾਲੂ ਬੰਜ ਬਰਾਬਰ ਵਾਲਾ ਜ- ਬੰਜ- ਪੰਜ ਚ ਬਹੁਤ ਕਹਿੰਦਾ ਬੰਜ ਬਰਾਬਰ ਕੱਢਣਾ।
ਪੰਜ।
ਮੈਂ ਕਿਹਾ ਭਰਾਵਾ ਚਾਹੇ ਕਿੱਲਾ ਕੱਢ ਚਾਹੇ ਪੰਜ ਕੱਢ, ਮੈਨੂੰ ਤਾਂ ਕੜੇ ਨਾਲ ਭਾਇਆ।
ਹਾਂ, ਘੜੇ ਨਾ ਪਾਚਾ
ਤੂੰ ਕਹਦੇ ਹਾਂ ਭੈਣੇ ਠੀਕ ਆ, ਤੁਹਾਨੂੰ ਤਾਂ ਚਾਹੀਦੀ ਹੈ ਨਾ। ਇਹ ਬਾਅਦ ਆ ਚੱਲ ਨੀ ਭੈਣੇ, ਮੈਂ ਤਾਂ ਜਾਣੀ ਆ ਨਾ।
ਆ ਵਿਚੋਲਿਆਂ ਦਾ ਕੰਮ ਕੀ ਹੁੰਦਾ?
ਇਹ ਬਾਅਦ ਤੇ ਤੂੰ ਖੁ ਰੁਕ ਜੀ।
ਚੱਲ
ਹਾਂ,
ਦੇਖ ਕਿੱਡਾ ਚਲਾਕ ਬੰਦਾ ਇਹ।
ਵੀ ਤੈਨੂੰ ਰੋਟੀ ਨਹੀਂ ਮਿਲਦੀ, ਤੂੰ ਦੂਜਾ ਵਿਆਹ ਕਰਾਉਣ ਲੱਗਾ, ਉੱਤੋਂ ਉਹਨੂੰ ਢਾਈ ਤੋਲਿਆਂ ਦਾ ਤੂੰ ਕੋੜ ਕੜਾ ਪਾਏਂਗਾ।
ਠੀਕ ਹਾਂ,
ਅੱਛਾ
ਚੱਲ।
ਲੈ ਮੈਨੂੰ ਇੱਕ ਬਾਤ ਹੈ, ਮੈਂ ਬਣ ਜੂ ਤੇਰੇ ਘਰ ਵਾਲੀ।
ਹਾਂ,
ਆਹ ਚੀਜ਼ ਮਾਰ ਕੇ ਇਹਨੂੰ ਲੰਘ ਜਾਣ ਦੇ।
ਠੀਕ।
ਚੱਲ ਠੀਕ ਆ, ਮੈਂ ਉਧਰੋਂ ਆਪਾਂ ਫੋਨ ਲਾ ਲਾਂਗੇ ਤੇ ਠੀਕ ਹੈ। ਇਹ ਕਹੂਗਾ ਮੇਰੀ ਗੱਲ ਸੁਣ ਲੈ, ਜਿਹਨੂੰ ਕੋਈ ਵੀ ਗੱਲ ਦੱਸਤੀ ਨਾ ਹਿਸਾਬ ਲਾ ਲਈ ਵੱਡਾ।
ਤੋਂ ਡਰਨਾ ਕੁਛ ਨਹੀਂ ਕਹਿੰਦਾ ਹੁੰਦਾ।
ਅੱਛਾ ਚੱਲ
ਹੋਰ ਚਲੋ।
ਸੁਣ, ਆ ਚੱਕ ਫੋਨ, ਫੋਨ ਕਰ ਹੁਣੇ।
ਉਹ ਕੁੜੀ ਤੇ ਬਾਈ ਲੱਖ ਰੁਪਈਆ ਲਾਇਆ, ਉਹ ਮੈਨੂੰ ਪਤਾ ਵੀ ਲੋਕਾਂ ਤੋਂ ਫੜ ਕੇ ਹੀ ਲਾਇਆ।
ਹਾਂ, ਉਹ ਦੂਜੇ ਦੇ ਨਾਲ ਲੱਗਿਆ ਹੋਵੇ, ਦੂਜੇ ਤੇ ਨੀ ਲੱਗਿਆ।
ਹੈਲੋ ਕਰੋ, ਹੈਲੋ ਹੈਲੋ ਕਰੋ।
Hello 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 ਬਾ ਉਹ ਕਿਸੇ ਦੇ ਹੁਣ ਕੀਤਾ ਵਾਈਬ੍ਰੇਟ।
shoot ਕਰ ਕਰਕੇ ਮੇਰੇ ਹਸਬੰਡ ਨੂੰ ਹੁਣ ਮੈਂ ਗੱਡੀ ਲੈ ਕੇ
ਠੀਕ ਆ,
ਚੱਲ
ਮਿਊਟ ਕਰਤਾ ਹੁਣ, ਬੰਦ ਹੀ ਕਰਤਾ ਉਹਨੂੰ।
ਕੀ ਨੇ ਕੋਈ ਨਾ।
ਐਕਸ਼ਨ।
ਹੋ ਰਾਤੀ ਮਿਲਣ ਨਾ ਆਈ ਓਏ, ਪਿੰਡ ਪੈਰਾ ਲੱਗਦਾ, ਐ ਮੈਂ ਨਾ ਵੱਡਿਆ ਜਾਈ ਓਏ। ਮੜਾ ਤੇਜ਼ ਤੁਰ। ਚੱਲ। ਹੋ ਰਾਤੀ ਮਿਲਣ ਨਾ ਆਈ ਓਏ, ਪਿੰਡ ਪੈਰਾ ਲੱਗਦਾ, ਬਰਰ, ਐਵੇਂ ਨਾ ਵੱਡਿਆ ਜਾਈ ਓਏ, ਪਿੰਡ ਪੈਰਾ ਲੱਗਦਾ, ਰਾਤੀ ਮਿਲਣ ਨਾ ਆਈ ਓਏ, ਪਿੰਡ ਪੈਰਾ ਲੱਗਦਾ। ਉੱਥੋਂ
ਉਹ ਗੇਟ ਹਰਾ, ਕੋਈ ਚੱਕਰ
ਬੰਦ ਮਾੜਾ ਜਿਹਾ ਹਾਂ ਕਰਦੇ ਬਸ।
ਅੰਦਰੋਂ ਆ, ਬਾਹਰੋਂ ਆਈ।
ਇੱਥੇ
ਪਰ ਕੁਛ ਕੁ ਕੁੱਤੇ ਬੰਦੇ ਪਿੱਛੇ ਪਏ ਹੋਏ ਨੇ।
ਗਲਤ ਹੈ ਡਾਇਲੌਗ।
ਨਾ ਬੋਲਾਂ।
ਹਾਂ ਕੁੱਤੇ।
ਰੈਡੀ, ਐਕਸ਼ਨ।
ਇੱਧਰ jaggi sarpanch ਵੇ ਸਰਪੰਚਾ,
ਆ ਕਿਹੜਾ ਕਿਹੜਾ ਬਹਿ ਗਿਆ ਬੇੜਾ ਜੀ ਮਗਰੋਂ ਬੋਲ ਮਾਰਦਾ। ਓਹੋ, ਉਹ ਹਾਂ ਭਾਈ, ਕੀ ਗੱਲ ਆ?
ਵੇ ਤੂੰ ਅੱਧੀ ਰਾਤ ਨੂੰ ਕਿੱਥੇ ਤੁਰਿਆ ਫਿਰਦਾ?
ਮੇਰੀ ਛੱਡ, ਤੂੰ ਅੱਧੀ ਰਾਤ ਨੂੰ ਕੀ ਕਰਦੀ?
ਆਹ ਮੈਂ ਤਾਂ ਪੱਚ ਪਿਸ਼ਾਬ ਕਰਨ ਆਈ ਸੀ।
ਅੱਛਾ, ਬਾਹਰ?
ਅਹ, ਨਹੀਂ ਨਹੀਂ, ਇੱਥੇ ਗਈ ਤਾਂ ਤੂੰ ਕਿੱਥੇ ਚੱਲਾਂ ਅੱਧੀ ਰਾਤ ਨੂੰ?
ਉਹ ਮੈਨੂੰ ਤਾਂ ਬੰਦੇ ਨੇ ਸੌ ਸਿਆਪੇ, ਸੌ ਰੌਲੇ ਰੱਪੇ।
ਅੱਧੀ ਰਾਤ ਨੂੰ?
ਤੂੰ ਨਾ ਚੁੱਪ ਕਰਕੇ ਅੰਦਰ ਵੜ ਜਾ, ਤੂੰ ਬਾਹਰ ਕੀ ਕਰਦੀ ਆ?
ਅ, ਮੈਨੂੰ ਤੇਰੇ ਲੱਛਣ ਸਹੀ ਸੂਹੀ ਨਹੀਂ ਲੱਗਦੇ ਬਹੁਤੇ।
ਮੇਰੇ ਸਾਡੇ ਇੱਥੇ ਕਾਲੇ ਕੱਛਿਆਂ ਵਾਲੇ ਫਿਰਦੇ ਆ।
ਕਾਲੇ ਕੱਛਿਆਂ ਵਾਲੇ? ਉਹ ਤਾਂ ਤੈਨੂੰ ਚੱਕ ਕੇ ਲੈ ਜਾਣਗੇ।
ਕਿਆ
ਅ, ਅੱਛਾ, ਆ ਵੀ ਚੱਕ ਅ, ਨਾਲੇ ਚੱਕੀ ਫਿਰਦਾ ਹੈ।
ਐਂ ਚੱਕ ਕੇ ਲੈ ਜਾਣਗੇ? ਹਾਂ, ਤੂੰ ਅੰਦਰ ਵੜ ਜਾ, ਕਿਤੇ ਹੋਰ ਸਾਨੂੰ।
ਅੱਛਾ ਚੱਲ ਆ ਜਾ, ਚਾਹ ਦਾ ਘੁੱਟ ਪੀ ਜਾ।
ਉਹ ਅੱਧੀ ਰਾਤ ਨੂੰ ਕਿਹੜੀ ਚਾਹ?
ਹਾਂ।
ਐ ਜਾ ਮਗਰੋਂ ਬੋਲ ਮਾਰਿਆ ਨਾ, ਹੁਣ ਮੈਨੂੰ ਪਤਾ ਵੀ ਮੇਰਾ ਕੰਮ ਨਹੀਂ ਹੋਣਾ।
ਅੱਛਾ ਚੱਲ ਕੋਈ ਨਾ, ਜਾ ਜਾ। ਲੈ ਦੱਸ, ਕੰਮ ਨੂੰ ਕੀ ਇਹ ਡੀਸੀ ਦੀ ਕੁਰਸੀ ਤੇ ਬੈਠਣ ਚੱਲਾ ਅੱਧੀ ਰਾਤ ਨੂੰ, ਪਤਾ ਨਹੀਂ ਕਿਹੜੇ ਕੰਮ ਕਰਦਾ ਫਿਰਦਾ ਕਿਹੜੇ ਨਹੀਂ। ਹੂੰ, ਅਖੇ ਮਗਰੋਂ ਬੋਲ ਬਕਾ ਨੂੰ ਮਾਰਿਆ ਮੈਨੂੰ। ਦੇਖੋ ਤਾਂ ਸਹੀ ਇਹ ਜਾਂਦਾ ਕਿੱਥੇ ਆ, ਇਹ ਤਾਂ ਸਿੱਧਾ ਹੀ ਤੁਰੀ ਜਾਂਦਾ। ਕਿਤੇ ਇੱਧਰ ਵੀ ਕੋਈ ਮਸ਼ੂਕ ਮਸ਼ਾਕ ਤਾਂ ਨਹੀਂ ਰੱਖੀ ਉਹ। ਚੱਲ ਪਰੀ ਪਰੇ, ਤੈਨੂੰ ਕੀ, ਤੈਨੂੰ ਤਾਂ ਆਪਣੇ ਕੜੇ ਨਾਲ ਮਤਲਬ ਹੈ, ਜਿੱਥੇ ਮਰਜ਼ੀ ਖੇ ਖਾਂਦਾ ਖਾਈ ਜਾਵੇ। ਹਾਂ ਚੱਲ ਮੈਂ ਚੱਲਾਂ, ਤੋਤਲਾ ਵੀ ਨਾ ਉੱਠ ਖੜੇ।
ਇੱਧਰ
ਚੱਲ।
ਚੱਲ ਚੱਲ,
ਚੱਲ ਰਿਹਾ।
ਹੂੰ।
ਨਾ ਨਾ ਨਹੀਂ, ਬਸ ਚੱਲ।
ਤੁਸੀਂ ਦੇਖ ਸਕਦੇ ਹੋ ਨਾਈਟ ਸ਼ੂਟ ਚੱਲ ਰਿਹਾ ਤੇ ਰਾਜਦੀਪ ਪੂਰਾ ਪਸੀਨੇ ਨਾਲ ਭਿੱਜਿਆ ਹੋਇਆ ਹੈ।
Night shoot.
ਸੋ ਸਭ ਤੋਂ ਜ਼ਿਆਦਾ ਮਿਹਨਤ ਰਾਜਦੀਪ ਦੀ ਹੁੰਦੀ ਹੈ, ਕਿਉਂਕਿ ਅਸੀਂ ਤਾਂ ਆਰਟਿਸਟ ਬਹਿ ਵੀ ਸਕਦੇ ਹਾਂ, ਹਨਾ, ਰੈਸਟ ਲੈ ਲੈਂਦੇ ਹਾਂ, ਬਟ ਇੱਕ ਤੋਂ ਬਾਅਦ ਇੱਕ ਜਦੋਂ ਆਰਟਿਸਟ ਦਾ ਸ਼ੂਟ ਚੱਲਦਾ, ਉਹਦਾ ਸੀਨ ਹੁੰਦਾ, ਤੇ ਰਾਜਦੀਪ ਕੋਲ ਇੱਕ ਮਿੰਟ ਵੀ ਬੈਠਣ ਦਾ ਨਹੀਂ ਹੁੰਦਾ।
Thank you, thank
ਇਸ ਕਰਕੇ ਜਦੋਂ ਵੀ ਅਸੀਂ ਦੁਪਹਿਰੇ ਰੋਟੀ ਖਾਂਦੇ ਹੁੰਦੇ ਹਾਂ, ਸਭ ਅਸੀਂ ਸਭ ਤੋਂ ਪਹਿਲਾਂ ਧਿਆਨ ਰਾਜਦੀਪ ਦਾ ਰੱਖਦੇ ਹਾਂ, ਕਿਉਂਕਿ ਊਂ ਵੀ ਇਹ ਜਵਾਕ ਆ, ਹਨਾ, ਉਮਰ 'ਚ ਸਾਥੋਂ ਸਾਰਿਆਂ ਤੋਂ ਛੋਟਾ ਗਾ।
thank you, thank you.
ਸਾਨੂੰ ਐ ਹੁੰਦਾ ਵੀ ਕਿਤੇ ਵਿਚਾਰਾ ਡਿੱਗ ਡੁੱਗ ਨਾ ਜਾਵੇ, ਬੇਹੋਸ਼ ਨਾ ਹੋ ਜਾਏ। ਬੱਚਿਆਂ ਵਾਂਗੂ ਅਸੀਂ ਇਹਨੂੰ ਆਪਦੇ ਨਾਲ ਰੱਖਦੇ ਹਾਂ। ਠੀਕ ਹੈ ਰਾਜਦੀਪ?
ਹਾਂਜੀ ਹਾਂਜੀ ਹਾਂਜੀ।
ਓਕੇ।
ਉਹ ਕਰੋ।